ਬਾਤ ਹੈ। ਛਾਤੀ ਅੱਗਾ ਸੀਨਾ ਖੁੱਲਾ।
ਚੀਜ਼ ਆਈ ਆ। ਆ ਇਹਨੂੰ ਵਿਖਾਤੀ, ਮੈਂ ਕਿਹਾ ਲੈ ਜਾ ਰੱਖਣ ਨੂੰ ਯਾਰ ਬੱਚਾ ਭਰਾ ਨੂੰ ਆ ਕੇ ਮੈਂ।
ਕੈ ਰੁਪਈਆਂ ਦਾ?
ਯਾਰ ਉਹਨਾਂ ਨੂੰ ਪੈਂਹਠ ਹਜ਼ਾਰ ਦਾ ਕਿਹਾ ਸੀ, ਐਂਡ ਆਪਾਂ ਉਹਨਾਂ ਸਾਹਮਣੇ ਖੜੇ ਜਾ ਭਰਾ ਦੀ। ਮੈਂ ਕਿਹਾ ਜੇ ਪੁੱਛ ਲਾ ਭਰਾ ਦੀ।
ਉਰੇ ਆ ਜਾ ਬਾਈ, ਅੰਦਰ ਆ ਜਾ ਅੰਦਰ ਬਾਈ, ਛਾਵੇਂ ਆ ਜਾ, ਛਾਵੇਂ ਆ ਜਾ।
ਅੰਦਰ ਸਭ ਆ ਜਾਓ, ਅੰਦਰ ਆ ਜਾਓ, ਘਬਰਾਉਂਦੇ ਕਿਉਂ ਯਾਰ? ਆ ਵੀਡੀਓ ਵਾਲੇ ਸਾਰੇ ਆ ਗਏ ਆਪਣੇ ਜਿਹੜੇ, ਤੁਸੀਂ ਅੰਦਰ ਨਹੀਂ ਆਉਂਦੇ ਪਏ।
ਛੋਟੇ ਵੀਰ, ਬੱਕਰੇ ਦਾ ਹੱਡ ਪੈਰਾ ਖੁੱਲਾ, ਮੋਟੇ ਗਿੱਟੇ, ਮੋਟੇ ਗੋਡੇ, ਚਾਰ ਚਾਰ ਤੈਂ ਲਿਆ।
ਕੋਲ ਹੀ ਖੜੇ ਸੀਗੇ। ਨਹੀਂ, ਵਜਨ ਵਾਲੇ ਪੈਸੇ ਲਾਈ, ਮੈਂ ਵਜਨ ਚ ਦੇਣਾ ਨਹੀਂ ਨਾ, ਮੈਂ ਸਿੱਧਾ ਹੀ ਕਹਤਾ, ਮੈਂ ਕਿਹਾ ਰੱਖਣ ਵਾਲੇ ਲੈ ਕੇ ਜਾਣਾ, ਤੁਸੀਂ ਲੈ ਜਾਓ ਯਾਰ।
ਅੱਛਾ, ਦੰਦ ਕਹੇ?
ਦੰਦ ਛੇ ਦੇ ਲਾਏ, ਜਵਾਨ ਆ ਪੂਰਾ।
ਅੱਛਾ, ਕੀ ਮੰਗਦਾ?
ਪੈਂਹਠ ਹਜ਼ਾਰ ਮੰਗਿਆ ਸੀ।
ਬਾਈ ਨੇ ਕੀ ਲਾਇਆ
ਬਾਈ ਦੇ ਸਾਹਮਣੇ ਲੱਗਿਆ, ਬਾਈ ਦੱਸੀ ਇਹਨੂੰ ਵੀਰੇ।
ਹੈ?
ਅਠਾਈ ਲੱਗਿਆ, ਉਹ ਵੱਢਣ ਵਾਲੇ ਲੈਂਦੇ ਸੀ ਮੁਸਲਮਾਨ ਯਾਰ, ਆਪਾਂ ਦੇਣਾ ਆਪਾਂ ਰੱਖਣ ਵਾਲੇ ਨੂੰ ਦੇਣਾ।
ਵੱਢਣਾ ਇਹਨੂੰ ਕਾਹਤੋਂ ਦੇਵੇਂ ਤੂੰ? ਲੈ ਸਾਈ ਦੇ ਫਿਰ, ਪਸੰਦ ਹੈ?
ਵੇਖ ਬੱਚਾ
ਨਾਲ ਦੇ ਨਾਲ ਬਾਈ ਨਾਲ ਸਲਾਹ ਕਰ ਲੈ, ਕਿਹੜੇ ਤਰ੍ਹਾਂ ਮਿੱਤਰ ਬਾਈ ਆ ਤੇ ਸਲਾਹ। ਇੱਧਰ ਹੀ, ਇੱਧਰ ਖੁੰਝੇ ਚ ਆ ਜਾ, ਇੱਥੇ ਕੋਈ ਨਹੀਂ ਸੁਣਦਾ। ਪਰਾਂ ਵੀਡੀਓ ਕੱਟਦੀ ਹੋਇਆ, ਮੈਂ ਕੱਟਦੀ, ਮੈਂ ਕੱਟਦੀ।
ਚਾਰ ਚਾਰ ਲੱਖ ਰੁਪਇਆ ਮੰਗਦੇ ਆ, ਸਾਡੇ ਕੋਲ ਤਾਂ ਆਈ ਜਾਈ ਜਾਂਦੇ, ਚੱਲ ਜਾਈ ਜਾਂਦੇ ਆ।
ਕਿਹੜੇ ਪਿੰਡੋਂ ਆਏ ਹੋ? ਅੱਛਾ, ਪਸੰਦ ਹੈ ਹੁਣ ਤੁਹਾਡੇ? ਓ ਬੱਪੂ ਭਾਈ, ਤੂੰ ਵੱਢਣਾ ਨੂੰ ਵੀ ਤਾਂ ਦਿੰਦੇ ਹੀ ਸੀ ਅਠਾਈ ਦਾ।
ਹਾਂਜੀ। ਹਾਂ, ਉਹ ਤੇ ਯਾਰ ਨਹੀਂ, ਉਹ ਲਾਈ ਗਏ ਰੇਟ।
ਤੂੰ ਰਹਿਮ ਕਰ, ਉਹ ਕਹਿੰਦੇ ਅਸੀਂ ਪੱਚੀ ਦਾ ਲੈ ਜਾਣੇ ਰੱਖਾਂਗੇ।
ਲੈ ਠੀਕ ਆ।
ਤਿੰਨ ਹਜ਼ਾਰ ਦੀ ਲੀਚੀ ਮਾਰ ਜਾ,
ਹਾਂ ਠੀਕ ਆ ਤੂੰ।
ਪੁੰਨ ਵੀ ਹੋਊ ਤੇਰਾ। ਇਹ ਤਾਂ ਰੱਖੂਗਾ ਰਾਜਾ, ਛੱਡੂ ਇਹਨੂੰ।
ਹਾਂ ਰਾਜਾ ਇਹ ਪੰਜ ਤਿੰਨ।
ਉਹ ਕਿਹੜਾ ਰਾਜਾ ਛੱਡਣਗੇ? ਪੱਚੀ ਦਾ ਕਹਿੰਦੇ ਆ।
ਕੋਈ ਗੱਲ ਨਹੀਂ।
ਫਿਰ ਗੱਲ ਨਹੀਂ ਪਿਆ ਨਮੇੜ ਵੀ ਕਿੰਨੇ ਦਾ ਦੇਣਾ।
ਪੈਂਹਠ ਦਾ ਕਿਹਾ, ਸੱਠ ਦਾ ਲੈ ਜਾਓ।
ਐ ਨਹੀਂ ਵਿਕਦਾ,
ਤੇ ਐ ਉਹ ਵੀ ਨਹੀਂ ਲੈ ਕੇ ਜਾਂਦੇ ਜਿਵੇਂ ਤੂੰ ਭਾਲਦਾ ਤੇ ਜਿਵੇਂ ਤੂੰ ਦਵਾਉਣਾ ਹੋਵੇ ਉਹ ਵੀ ਨਹੀਂ ਲੈ ਕੇ ਜਾਂਦੇ।
ਐਡੇ ਕੱਚੇ ਉਹ ਵੀ ਨਹੀਂ ਹੈਗੇ, ਉਹ ਵੀ ਸੇਖੂ ਨੇ।
ਹਾਂ, ਐਡਾ ਬੱਚਾ ਪਾਲਣਾ ਤਿਆਰ ਕਰਨਾ, ਕਿੰਨੇ ਬੀਤ ਜਾਣਗੇ ਦਿਨ, ਦਿਨ ਕਿੰਨੇ ਬੀਤ ਜਾਣਗੇ।
ਆ ਗਿਆ ਯਾਰ ਬੱਕਰਾ ਮੁੱਲ ਲਾਓ ਵੀ ਯਾਰ।
ਸੌ ਹਵਾਵਾਂ ਵਗੀਆਂ ਇਹਦੇ ਤੇ ਫੇਰ ਬੱਚਾ ਬਣਿਆ। ਐ ਵੀ ਵੇਖ ਰਾਜੂ ਜੀ, ਵੇਖ
ਐ ਤਾਂ ਤੇਰੀ ਮਾਂ ਨੇ ਵੀ ਸੌ ਪੋਤੜੇ ਧੋ ਕੇ ਪਾਲਿਆ ਤੂੰ।
ਤੇ ਫੇਰ ਤੇ ਤਾਂ ਹੀ ਮੇਲਿਆਂ 'ਚ ਤਾਂ ਹੀ ਮੇਲਿਆਂ 'ਚ ਖੜੇ ਆਪਾਂ, ਤਾਂ ਹੀ ਮੇਲਿਆਂ 'ਚ ਖੜੇ ਆ।
ਹਾਂ, ਸੌ ਪੋਤੜੇ ਧੋਂਦੀ ਰਹਿੰਦੀ ਐ। ਹਾਂ, ਫੇਰ ਪਾਲਿਆ ਤੂੰ ਹੀ ਨਹੀਂ ਪਲਿਆ।
ਹੋਰ ਫਿਰ
ਕਿਉਂ ਜੀ? ਹਾਂ,
ਬਾਕੀ ਬੱਚਾ ਵੇਖ,
ਰਾਜੂ ਚੰਗਾ ਬੱਚਾ, ਚੰਗਾ ਡਬਲ ਹੱਡੀ ਚ।
ਹੈ
ਬੱਚਾ ਤੇ ਵੇਖ ਯਾਰ, ਡਬਲ ਅੱਡੀ 'ਚ ਕੋਈ ਐ ਕਹਿ ਦੇ
ਉਹ ਫਿਰ ਦੇਣਾ ਕੈ ਰੁਪਈਆਂ ਦਾ ਜੇ ਦੇਣਾ ਨਹੀਂ, ਅਗਲਾ ਜਾਂਦਾ ਹੈ।
ਤੂੰ ਵੀ ਸਹੀ ਆ। ਸੱਠ ਚੋਂ ਛੱਡ ਯਾਰ ਤੂੰ,
ਉਹ ਯਾਰ
ਹੈ
ਬਰਾਬਰ ਦੀ ਗੱਲ ਦੱਸ ਯਾਰ ਬਾਈ, ਵੀਡੀਓ ਚੱਲੀ ਜਾਂਦੀ ਹੈ।
ਸੱਠ ਚੋਂ ਛੱਡ, ਤੂੰ ਵੀ ਸਹੀ ਆ। ਜੋ ਤੇਰੇ ਸਾਹਮਣੇ ਟੁੱਟਿਆ ਪਿਆ ਉਸ ਗੱਲ ਤੇ ਆਇਆ ਇੰਨੇ ਦਾ ਬੱਚਾ ਦੇਣਾ।
ਦੇਣ ਵਾਲੀ ਗੱਲ ਕਰਨ ਵੀਡੀਓ ਤੇ ਆਇਆ ਖੜਾ ਸੌਦਾ ਯਾਰ ਜੇ ਕਰ।
ਦੱਸ ਫਿਰ, ਲੈ ਰੇਟ ਲਾ ਤੂੰ ਚਾਚਾ ਕੋਈ ਯਾਰ, ਮੈਂ ਤੈਨੂੰ
ਰਾਜੂ ਨਹੀਂ ਮੁੱਲ ਮਾੜਾ।
ਜਿੰਨੇ ਰੁਪਈਏ ਉਹ ਕਹਿੰਦੇ ਬਾਈ ਵੀ ਉਹ ਲਾ ਕੇ ਉਨੇ ਅਸੀਂ ਦਿੰਨੇ ਆ।
ਹਾਂ ਨਹੀਂ ਨਹੀਂ ਫੇਰ ਨਹੀਂ ਗੱਲ ਨਹੀਂ
ਜਿਹੜੀ ਗੱਲ ਆਪਣੇ ਸਾਹਮਣੇ ਆਈ ਹੈ ਵੀ ਚੱਲ ਅਸੀਂ ਭੱਜਦੇ ਨਹੀਂ, ਅਸੀਂ ਰੱਖ ਲਾਂਗੇ।
ਨਹੀਂ ਨਹੀਂ ਰੱਖਣ ਵਾਲਾ ਬੱਚਾ ਯਾਰ, ਇੱਕ ਝੋਲੀ ਦੇ ਗਿਆ ਇਹਨਾਂ ਦੇ ਪੈਸੇ ਪੂਰੇ ਕਰ।
ਅੱਠ ਦੰਦ ਬੱਕਰਾ ਪੂਰਾ।
ਹਾਂ ਹਾਂ ਪੂਰਾ ਬਾਈ ਫਰੈਸ਼ ਡਬਲ ਹੱਡੀ ਦਾ ਬੱਚਾ, ਆਪਾਂ ਤੇ ਗਾਰੰਟੀ ਦੇ ਸਕਦੇ ਆ ਬਾਈ, ਬੱਚੇ ਮੋਟੀ ਹੱਡੀ ਦੇ ਕੱਢੂਗਾ।
ਕੋਈ ਸ਼ੌਂਕ ਕਰਕੇ ਨਹੀਂ ਕੱਢਦਾ ਇਹ।
ਲੈ ਫੜ ਅਠਾਈ ਹਜ਼ਾਰ ਦਾ ਦੇ ਪਾ ਝੋਲੀ ਚ ਰੱਸਾ।
ਨਹੀਂ ਨਹੀਂ, ਜੇ ਲੈ ਕੇ ਜਾਣਾ ਰਾਜੂ ਪਚਵੰਜਾ ਹਜ਼ਾਰ ਦਾ ਬੱਚਾ ਹੋਊਗਾ।
ਕੋਈ ਪਚਵੰਜਾ ਦਾ ਨਹੀਂ ਵਿਕਦਾ ਫਿਰ, ਇਹ ਤਾਂ ਸਾਈ ਫੜਾ ਦਨੇ ਆਪਾਂ ਵਾਪਸ।
ਹਾਂ ਹਾਂ, ਨਹੀਂ ਨਹੀਂ ਫੜਾ ਦੇ ਬਾਈ,
ਅਗਲੇ ਮੈਂ ਜੋ ਨੇ ਪਹਿਲਾਂ ਹੀ ਜੋ ਲਏ, ਉਹ ਕਹਿੰਦੇ ਵੈਸੇ ਇੱਕ ਰੁਪਿਆ ਵੱਧ ਨਹੀਂ ਲੈਂਦੇ।
ਚੱਲ ਕੋਈ ਗੱਲ ਨਹੀਂ ਯਾਰ, ਤੂੰ ਤਾਂ ਹੁਣ ਹਾਂ
ਆ ਤੂੰ ਤਾਂ ਗਾਂ ਵਾਲਾ ਲਾਊ ਰੁਪਈਏ, ਤੂੰ ਤਾਂ ਵੇਚ ਦੇਣਾ ਬਾਈ ਵੀ ਤੂੰ ਤਾਂ ਕਹਿਣਾ ਸਾਨੂੰ ਜਾ ਤੂੰ
ਹਾਂ ਮੈਂ ਤਾਂ ਕਹਿਣ ਵਾਲਾ,
ਆ ਗੱਲਾਂ ਹੋ ਜਾਣਗੀਆਂ ਕਿ ਅਗਲਾ ਕੋਈ ਬੱਚਾ ਵੀ ਲਿਆਏ ਆ, ਐਵੇਂ ਫਿਰ ਮਾੜਾ ਮੋਟਾ ਅਗਲਾ ਉਹ ਜੰਮਦਾ ਬੱਚਾ ਨਹੀਂ, ਉਹਦਨ ਚਾਲੀ ਚਾਲੀ ਹਜ਼ਾਰ ਦੇ ਵਿੱਚ ਵਿਕਾਏ ਆਪਾਂ ਮੁੱਲਾਪੁਰ, ਇਹ ਤਾਂ ਬੋਕ
ਸੌਦਾ ਲਾਉਣਾ।
ਉਹ ਗੱਲਾਂ ਤਾਂ ਉਦੇ ਵੀ ਹੋਈਆਂ ਤੇ ਜਿੱਦੇ ਤੂੰ ਜੰਮਿਆ ਤੀ।
ਬਣਿਆ ਪਿਆ। ਅੱਛਾ ਇੱਥੇ ਰੱਖ ਹੁਣ ਹੋਰ ਚੜੂ
ਹਾਂ ਉਦੇ ਵੀ ਲੱਡੂ ਵੰਡੇ ਹੋਣੇ ਤੇਰੀ ਮਾਂ ਨੇ ਜਾਂ ਗੁੜ ਵੰਡਿਆ ਹੋਊ, ਥਾਲੀ ਵਜਾਤੀ ਮੁੰਡਾ ਹੋ ਗਿਆ ਨਹੀਂ ਬਲਵੰਤ ਕੁਰੇ।
ਹੋਰ ਹੂੰ ਹੁਣ ਚੜੂਗਾ।
ਓਏ ਇਧਰ ਬੱਚੇ ਨੇ ਨਿਕਲ ਜਾਣ ਮੰਡੀ।
ਸ਼ੱਕਰ ਕੇ ਖਵਾ ਸੀ ਨਹੀਂ ਮਾਂ ਨੂੰ, ਸ਼ੱਕਰ ਕੇ ਖਾਦਾ ਇਹਦੀ ਮਾਂ ਨੇ,
ਹਾਂ ਹੈ ਸ਼ੱਕਰ ਕਿਉਂ ਖਾਦਾ ਤੇਰਾ ਚਾਚਾ ਕ੍ਰਿਸ਼ਨ ਕਹਿੰਦਾ, ਬੁੜੀ ਨੂੰ
ਹਾਂ
ਸ਼ੱਕਰ ਕੇ ਖਵਾਇਆ ਜਦੋਂ ਮੁੰਡਾ ਹੋਇਆ ਸੀ।
ਕਹਿੰਦਾ ਅਸੀਂ ਸ਼ੱਕਰ ਕਿਉਂ ਖਵਾਇਆ, ਕਹਿੰਦਾ
ਤਾਂ ਹੀ ਤਾਂ ਮੁੱਲ ਪਵਾਈ ਜਾਂਦਾ ਇਹ
ਨਹੀਂ ਹੋਇਆ
ਤੇਰਾ ਚਾਚਾ ਵੀ ਨਾਲ ਹੀ ਖੜਾ ਹੈ,
ਸ਼ੱਕਰ ਘਿਓ ਵਾਲਾ।
ਪਿਆ
ਸ਼ੌਕ ਨਾਲ ਪਾਲਿਆ ਯਾਰ।
ਸ਼ੌਂਕ ਨਾਲ ਪਾਲਿਆ ਕਹਿੰਦਾ ਮੁੰਡਾ।
ਚਲੋ
ਚਲੋ ਮਕਾਓ ਰਾ ਕੀ ਮਕਾਓ
ਆਨੇ ਪਿਆ ਵੀ ਮੇਰੇ ਚਾਰ ਕੇ।
ਲੈ ਦੇ ਦੇ,
ਨਵੇੜੋ ਕੰਮ। ਇਹ ਤਾਂ ਤੈਨੂੰ ਲੈ ਜਾਊਗਾ ਰਾਹ ਹਰਿਆਣਾ।
ਉਹ ਮੁੱਲ ਲਾ ਬੱਚੇ ਦਾ ਰਾਜੂ ਯਾਰ।
ਕੀ ਕਰਾਂ ਬਾਈ, ਖਾਈ ਤੇ ਮੰਨਦਾ ਨਹੀਂ
ਹਾਂ ਜਿੱਥੇ ਬੱਚਾ ਯਾਰ ਉੱਥੇ ਵੇਚ ਤੂੰ।
ਉਹ ਰਾਜੂ, ਜਿੰਨੇ ਦਾ ਬੱਚਾ ਉਹਨਾਂ ਦਾ ਵੇਚ ਦੇ ਪਰੇ।
ਹੈ ਬਾਈ। ਦੱਸ ਦੱਸ ਹੈ
ਹਾਂ ਭਲਾ ਨਾ ਯਾਰ ਹੋਰ ਜੋ ਜੇ
ਕੁਛ ਕਰਾਂ ਕੁਛ ਕਰਾਂ,
ਕਰ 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 ਫੇਰ ਹੀ
ਕਰ ਮਾੜਾ ਮੋਟਾ ਤਾਂ।
ਖੁੱਲੇ ਦਿਲ ਨਾਲ ਕਹਿਣੇ
ਚੱਲੂ ਗੱਡੀ ਚ।
ਹੋਰ ਭਾਈ ਬੱਚਾ ਯਾਰ ਭਲਾ ਗੱਡੀ ਜੋੜ ਲਈ ਨੂੰ ਐ ਐ ਨਹੀਂ ਆ।
ਜੇ
ਐ ਤਾਂ ਤੇਰੇ ਸੌਦਾ ਹੀ ਨਹੀਂ ਹੋਣਾ ਯਾਰ।
ਹਾਂ
ਚਲਾ ਤਾਂ ਗੱਡੇ ਵੀ ਜੋੜਿਆ ਜਾਊ।
ਹਾਂ
ਨਹੀਂ ਬਈ ਬੱਚਾ ਚੰਗਾ
ਯਾਰ ਰਾਜੂ ਨਿਬੇੜ ਦੇ ਕੰਮ ਜਾਇਜ਼ ਜਿਹਾ ਕਰਕੇ ਯਾਰ।
ਲੈ ਭਾਈ ਦੇਣਾ ਦੇਈ, ਨਹੀਂ ਦੇਣਾ ਨਾ ਦੀ।
ਦੇ ਯਾਰ ਤੂੰ
ਲੈ ਉਨੱਤੀ ਹਜ਼ਾਰ ਦਾ ਚੱਕ, ਉਨੱਤੀ ਹਜ਼ਾਰ ਦਾ।
ਦੇਣਾ ਹੀ ਹੈ ਯਾਰ ਆਪਾਂ ਤਾਂ। ਨਹੀਂ ਨਹੀਂ ਰਾਜੂ, ਨਹੀਂ ਨਹੀਂ, ਮੈਂ ਕਿਹਾ ਨਹੀਂ ਬਾਈ, ਉਹ ਨਹੀਂ ਨਹੀਂ ਯਾਰ, ਉਹ ਨਹੀਂ ਯਾਰਾਂ ਪੰਦਰਾਂ ਸੌ ਨਾਲ ਨਹੀਂ ਹੋਣਾ ਵੀਰੇ।
ਕਿਉਂ
ਬੱਕਰਾ ਜਿੱਥੇ ਹੈਗਾ ਵੇਚ ਯਾਰ ਤੂੰ
ਨਹੀਂ ਮੇਰੇ ਬਸ ਨਹੀਂ, ਲੋਕ ਕਹਿਣਗੇ ਮਰਵਾਤਾ ਇਹ ਬੰਦਾ ਗਰੀਬ।
ਬਸ, ਫਿਰ ਕੋਈ ਗੱਲ ਨਹੀਂ ਯਾਰ। ਉਹ ਯਾਰ ਇਹੋ ਜਿਹੀ ਜੀ ਮਰ ਗਈ ਯਾਰ, ਜੇ ਤਾਇਰ ਚੋਂ ਮਰ ਗਏ ਫੇਰ ਨਹੀਂ, ਫੇਰ ਨਹੀਂ ਜਿੰਦਾ ਕਰ ਸਕਦੇ ਆਪਾਂ। ਹਾਂ
ਕਿਉਂ ਭਾਅ ਬਾਜ਼ਾਰ ਨਾ ਲਊ ਉਹ ਮੰਨਦੇ ਨਹੀਂ। ਲੈ ਬਈ ਤੇਰੀ ਸੱਟ, ਤੇਰੀ ਸੱਟ ਤੋਂ ਮੈਂ ਹਜ਼ਾਰ ਰੁਪਏ ਉੱਤੇ ਲਾਤਾ ਤੇਰੀ ਸੱਟ ਤੋਂ।
ਬੱਕਰਾ ਤਾਂ ਖੜਾ ਭੈਣ ਚੋ ਚਾਰੇ ਪੈਰ ਕੱਢ ਕੇ।
ਹੁਣ ਕੀ ਕਰਾਂ ਪੱਪੂ
ਨਹੀਂ ਨਹੀਂ,
ਹੈਂ? ਕੋਈ ਦਮ ਗਮ
ਉਹ ਜੇ ਲੈ ਕੇ ਜਾਣਾ ਮੇਰੀ ਗੱਲ ਸੁਣ ਵੀਰੇ, ਤੁਸੀਂ ਰੱਖਣਾ ਹੈਗਾ ਬਿਆਲੀ ਹਜ਼ਾਰ ਦਾ ਬੱਚਾ ਹੋਊਗਾ। ਐਵੇਂ ਮੇਰੀਆਂ ਛੋਟਾਂ ਵੀ ਵੇਖ ਤੂੰ ਆਏ ਕੋਈ।
ਜਿੱਥੇ ਮੈਂ ਸੱਟਾਂ ਲਾਈਆਂ ਨੇ ਨਾ ਉੱਥੇ ਹੀ ਨਿਬੜੂ।
ਹਾਂ ਐਵੇਂ
ਇਮਾਨਦਾਰੀ ਦਾ ਮੁੱਲ ਕਿਹਾ ਸੀ ਤੈਨੂੰ, ਉੱਥੇ ਖੜ ਕੇ ਵੀ ਉਰੇ ਨਿਬੜ ਜੇ ਚੰਗੀ ਗੱਲ ਹੈ।
ਰਾਜੂ ਚੱਕਾ ਖਾਈ ਅੰਦਰ
ਮੈਂ ਤੇ ਮਾੜਾ ਵੀ ਉੱਥੇ ਜਿੱਥੇ ਤੂੰ ਨਿਬੇੜ।
ਹਾਂ
ਹੈਂ ਉਹ ਨਾ ਭਾਈ ਖਾ ਨਾ, ਮੈਂ ਤਾਂ ਮਸਾ ਸਮਾਇਆ ਕਿਸੇ ਗਰੀਬ ਨੇ, ਗਰੀਬ ਨੂੰ ਕੁੜਤਾ ਫਰੀ ਚ ਸਮਾਈ ਵੀ ਨਹੀਂ ਲਈ ਦਰਜੀ ਨੇ, ਕਹਿੰਦਾ ਪਾ ਲੈ ਮੌਜ ਕਰਾ।
ਸਾਰੀ ਮੰਡੀ ਦਾ ਬਾਈ
ਕੀ ਵਾ ਕਿੰਨਾ ਕੁ ਫਾਇਦਾ ਕਰ
ਆ ਵੀਡੀਓ ਚੱਲਦੀ ਜਾਂਦੇ ਆਪਾਂ, ਜੇ ਬੱਚਾ ਮਾੜਾ ਤੂੰ ਤਾਂ ਦੱਸ ਵੀਰੇ ਆਰਟ ਕੁਆਲਿਟੀ ਦਾ
ਓਏ ਅਗਲੇ ਚ ਦਮ ਨਹੀਂ, ਗਰੀਬ ਆਦਮੀ ਆ ਉਹ,
ਫੇਰ ਬਾਈ ਉਹ ਉਹ ਵੇਖਣ ਯਾਰ, ਮੈਂ ਵੀ ਪੈਸੇ ਲਾ ਕੇ ਲਿਆਇਆ ਰਾਜੂ ਤੇ ਯਾਰ ਦੇਈ ਜਾਂਦੇ ਕੁਆਲਟੀਆਂ
ਤੇ ਨਾ ਲਾਉਂਦਾ ਪੈਸੇ ਭਾਈ ਕਿਉਂ ਨਵੇੜਾ ਹੈ?
ਨੇੜ ਦੇ ਰਾਜੂ ਕਿਉਂ ਸਿੱਕਾ ਪਾਇਆ?
ਓ ਬਾਈ ਦਿਲ ਰੱਖ ਫਿਰ ਤਾਂ
ਆ। ਫਿਰ ਜੇ ਚੀਜ਼ ਲੈਣੀ ਆ ਵੀਰੇ ਦਿਲ ਤੇ ਰੱਖਣਾ ਪਊਗਾ, ਅਸੀਂ ਵੀ ਦਿਲ ਲਾ ਕੇ ਪੈਸੇ ਰੱਖ ਲਾ ਕੇ ਰੱਖੇ ਗਏ।
ਮੈਂ ਇਧਰ ਬੱਚੇ ਨਾਲ ਨਿਕਲ ਜਾ ਸੰਸਾਰ ਵਿੱਚ।
ਕਰਦੇ ਆ ਕੁਛ,
ਹਾਂ
ਗੁੰਜਾਇਸ਼ ਤਾਂ ਹੋ ਜੂਗੀ, ਰੱਬ ਹਰੀ ਕਰ ਦੂ ਗੁੰਜਾਇਸ਼ ਤੇਰੀ।
ਉਹ ਤਾਂ ਯਾਰ ਇਹ ਦੋ ਬੱਕਰੀਆਂ ਵੀ ਆਨੇ ਤਾਂ ਵੀ ਨਿਕਲ
ਹੁਣ ਕੀ ਕਰਾਂ ਫਿਰ, ਲੈ ਚੱਲੀਏ ਸਹੀ ਜਾਈਏ ਬਈ ਫਿਰ।
ਹੋ ਚੱਲ।
ਉਹ ਬਾਈ ਜਾਓ ਫਿਰ, ਹੋਰ ਕੀ, ਜਦੋਂ ਗੱਲ ਨਹੀਂ ਕਿਸੇ ਦੇ ਬਣਦੇ।
ਉਹ ਫਿਰ ਗੱਲ ਤੂੰ ਨਿਬੇੜ ਯਾਰ, ਉੱਥੇ ਨਹੀਂ ਵਿਕਦਾ ਬੱਕਰਾ
ਉਹ ਨਿਬੇੜੀ ਤੇ ਖੜਾ ਹੋਰ ਫਿਰ ਤੂੰ ਨਿਬੇੜ ਦੇ, ਤੂੰ ਤਾਂ ਯਾਰ ਮਾਲ ਹੀ ਵੇਚਦਾ ਆਇਆ ਤੂੰ ਸਾਰੀਆਂ ਮੰਡੀਆਂ 'ਚ ਯਾਰ।
ਬਾਈ। ਮੰਨ ਜੋ ਤੁਸੀਂ ਵੀ ਬਾਪੂ ਮੇਰੇ, ਮੰਨ ਜਾ,
ਹਾਂ ਮਾਲ ਹੀ ਵੇਚਦਾ ਆਇਆ ਤੂੰ,
ਫੇਰ ਹੀ ਸੌਦਾ ਹੋਊ, ਦੋਨਾਂ ਤਰ੍ਹਾਂ ਦੇ ਹੱਲੇ ਤੇ ਸੌਦਾ।
ਉਹ ਮੰਨ ਜਾ ਗੁਰੂ, ਸੌਦਾ ਤਾਂ ਹੋ ਜੇ ਬਾਈ, ਤੇਰੇ ਨਾਲ ਦਾ ਨਹੀਂ ਹੋਣ ਦਿੰਦਾ।
ਗਿਆਰਾਂ ਪੰਦਰਾਂ ਨਾਲ ਨਹੀਂ ਹੋਣਾ ਸੌਦਾ ਇਹ। ਹਾਂ
ਹਾਂ ਬਈ ਯਾਰ।
ਹੋਰ ਕੀ ਹੈ ਯਾਰ, ਸਹੀ ਗੱਲ ਯਾਰ, ਸਵਾ ਖੜੀ ਹੈ, ਜੇ ਤੈਨੂੰ ਠੱਗਦੇ ਤਾਂ ਵੀ ਦੱਸ ਦੇਣਾ। ਵੀਡੀਓ 'ਚ ਬੋਲੀ ਜਾਂਦਾ, ਜਿਹੜੇ ਬੱਚੇ ਕੌਣ ਦਿੰਦਾ ਯਾਰ ਉਨੱਤੀ ਤੀਹ ਹਜ਼ਾਰ ਦੇ ਯਾਰ।
ਹੈਂ ਹੈਂ ਨਹੀਂ ਨਿਬੜਨਾ, ਰੱਬ ਦੀ ਸਹੁੰ ਖਾ ਕੇ ਕਹਿਣਾ, ਕੋਈ ਮੇਰੇ ਤਾਏ ਦਾ ਮੁੰਡਾ ਨਹੀਂ, ਕੋਈ ਸਿਖਾਇਆ ਨਹੀਂ।
ਲੈ ਵਾਹ, ਐ ਥੋੜੀ। ਉਹ ਜਾ ਯਾਰ ਬਈ, ਉਹ ਜੇ ਤੀਹ ਬੱਤੀ ਦੇ ਬੱਕਰੇ
ਉਹ ਮੈਂ ਜਾਣਦਾ ਵਪਾਰੀਆਂ ਸਾਰਿਆਂ ਨੂੰ, ਰੱਬ ਵਰਗੀ ਗੱਲ ਕਰਕੇ ਨਿਬੇੜਦਾ,
ਆ ਨਾ ਤੂੰ ਉਹਨਾਂ ਨੂੰ ਪਸਾਰਾ ਲਾ, ਨਾ ਮੈਨੂੰ ਲਾ, ਤੂੰ ਰੱਬ ਕਰਕੇ ਨਿਬੇੜ ਦੇ।
ਜਮੀ ਨਹੀਂ ਲਾਉਂਦਾ।
ਜਾਇਜ਼ ਕਰਕੇ ਨਿਬੇੜਦੇ ਨਾ ਇਹ ਧੱਕੇ ਜਾਣ ਵਿਚਾਰੇ, ਨਾ ਉਹਨਾਂ ਨੂੰ ਧੱਕਾ ਲੱਗੇ।
ਹਾਂ
ਹੈਂ ਓਏ ਖੜ ਜਾ ਯਾਰ, ਮੈਨੂੰ ਇੱਕ ਸੱਟ ਲਾ ਲੈਣ ਦੇ।
ਬਾਈ ਇੱਕ
ਭੋਲੀ ਜੀ, ਭੋਲੀ ਜੀ ਬਾਈ ਬਣ ਕੇ।
ਉਹ ਨਹੀਂ ਬਾਨਾ ਰਾਜੂ, ਪੋਲੀ ਨਾਲੇ ਕਰੜੀ ਲਾਉਣੀ ਪਊਗੀ ਜੇ ਇਹਦਾ ਦਿਲ ਨਹੀਂ।
ਐ ਨਹੀਂ ਵਿਕਦਾ ਬਾਈ, ਐ ਨਹੀਂ ਵਿਕਦਾ, ਆਪਦਾ ਰੱਖਾ ਲੈ।
ਹਾਂ, ਉਹ ਯਾਰ ਉਹੀ ਗੱਲ ਫਿਰ।
ਕਿੱਧਰੋਂ ਯਾਰ ਮੁੰਡਾ ਤੇਰਾ ਇਹ ਕਹਿੰਦਾ ਕਰਨੀ
ਤੀਹ ਦਾ ਭਾਲ ਦੇ ਲਾ, ਤੀਹ ਦਾ ਬੱਕਰਾ ਯਾਰ।
ਜਾ ਵਗ ਜਾ, ਗੱਲ ਸੁਣ ਲੈ।
ਨਹੀਂ ਬਣਦਾ ਬਾਪੂ ਮੇਰਿਆ, ਨਹੀਂ ਬਣਦਾ, ਤੂੰ ਕਿਹਦਾ ਦਾਦਾ ਹੈ? ਅਗਲੇ ਭੱਜਣ ਨੂੰ ਤਿਆਰ ਹੋ ਰਹੇ ਨੇ ਪੈਂਡਾ ਛਡਾ ਕੇ।
ਉਹੀ ਗੱਲ ਆ ਫਿਰ ਯਾਰ।
ਤੇ ਭੱਜ ਜਾਣਗੇ ਫਿਰ ਕੀ ਹੈ ਜੇ ਉਹ ਭੱਜ ਜਾਣਗੇ ਤੇ ਵੇਚ ਨਹੀਂ ਜਾਣਦੇ ਸੀ।
ਵਾਹ
ਹੈਂ
ਭੱਜ ਜਾਣਗੇ ਤੇ ਫਿਰ ਕੀ ਹੋ
ਰਾਜੂ, ਜਿੰਨਾ ਦਾ ਬੱਕਰਾ ਤੂੰ ਵੇਚ ਯਾਰ, ਫਿਰ ਉਹੀ ਗੱਲ, ਤੂੰ ਬਾਹਲੇ ਜਹਾਜ਼ ਵੀਡੀਓ ਲੰਮੀ ਤੋਰੀ ਆ, ਉਹਨਾਂ ਨੂੰ ਕਿਹੜਾ ਪਰ ਰੁਪਈਏ ਦਿੰਦੇ ਆ, ਡਾਟਾ ਉਹਨਾਂ ਦੇ ਖਤਮ ਕਰੀ ਜਾਂਦੇ ਆ।
ਕੀ ਕਰਾਂ ਬਾਈ? ਓਏ ਨਿਬੜ ਜਾਂਦੇ ਓਏ ਬਾਪੂ ਮੇਰਿਆ, ਨਿਬੜ ਜਾਂਦੇ, ਕੋਈ ਗੱਲ ਨਹੀਂ ਬਣੀ।
ਉਹੀ ਗੱਲ ਆ ਫਿਰ ਯਾਰ।
ਇਹਦੇ ਪਰ ਲਾ ਕੇ ਤਾਂ ਐਵੇਂ।
ਤੈਨੂੰ ਸਾਢੇ ਬੱਤੀ ਚ ਪਊਗਾ ਮੇਰੇ ਨਾਲ ਖਰਚਾ ਪਾ ਕੇ।
ਆ ਜਿੱਥੇ ਤੂੰ ਵੇਚਣ ਨੂੰ ਫਿਰਦਾ ਉੱਥੇ ਨਹੀਂ ਹੋਣਾ, ਭਲਾ ਦੀ ਕਿੰਨੇ ਪਤਾ।
ਜੈ ਜੀ ਹੈ, ਮਨਾ ਲਾ ਮੈਂ ਮੈਨੂੰ ਪੀਰ ਨੂੰ।
ਹਾਂ, ਐ ਬੱਕਰਾ ਯਾਰ, ਇਹ ਕਿਹੜਾ ਕੋਈ ਮੇਮਣਾ ਯਾਰ, ਬੱਕਰੀ ਦਾ ਬੱਚਾ।
ਕਾਹਨੂੰ ਇੱਥੋਂ ਸਿੱਧੇ ਮੱਥੇ ਕਹੋਣਾ, ਹਾਲ ਤਾਂ ਗੁਪਤ ਦੀ ਗੱਲ। ਮੇਰੇ ਲਈ ਸੱਟ ਲਾ ਲਾਂ ਦੇ ਓ।
ਆ ਲਾ ਲਾ ਸੱਟ ਕਰੜੀ ਲੱਗੇ।
ਹੈ ਕੀ ਹੈ ਤਾਂ ਮੰਨਦੇ ਨਹੀਂ ਯਾਰ।
ਕਿਹੜੀ ਮਾਰੀ ਜਾਂਦੇ ਬਾਈ।
ਓਏ ਬਾਈ ਬੇਲੀ ਨਾਲ ਤਾਂ ਡਰੀ ਜਾਂਦਾ,
ਉਹ ਰਹਿਣ ਦੇ ਫਿਰ ਯਾਰ, ਇਹ ਖਾਣ
ਰਹਿਣ ਦੇ ਯਾਰ।
ਐ ਕਰੀ ਜਾਂਦੇ ਆ, ਇਹ ਕੰਬੀ ਜਾਂਦੇ ਆ।
ਉਹ ਦਿਲੋਂ ਨਹੀਂ ਕੰਮ ਕਰਦਾ ਯਾਰ, ਫੜਾ ਦੇ ਸਹੀ ਫਿਰ।
ਇਹ ਆਪਾਂ ਖੜੇ ਖੜੇ ਪੰਜਾਹ ਪੰਜਾਹ ਹਜ਼ਾਰ ਦੇ।
ਓ ਯਾਰ ਉਹੀ ਗੱਲ ਆ ਯਾਰ,
ਪੰਜਾਹ ਹਜ਼ਾਰ ਦਾ ਬੱਕਰਾ ਬਾਈ।
ਨਹੀਂ ਬੱਕਰਾ ਨਹੀਂ ਮਾੜਾ, ਸਾਲਾ
ਹੋਰ ਕੀ ਹੈ ਯਾਰ।
ਜਾਨਵਰ ਲੈਣਾ ਜਾਂ ਬੱਕਰਾ ਦਾ ਬੱਚਾ ਯਾਰ।
ਗਾਡਰ ਵਰਗਾ ਜਾਨਵਰ ਹੈ ਯਾਰ।
ਭਾਈ ਦਸ ਦਿਨ ਦਾਣੇ ਦੂਣੇ ਤੇ ਤੁਰੇ ਫਿਰਦੇ ਆ।
ਨੱਕ ਵੀ ਸਾਇਦਾ ਨਕੌੜ ਵੀ, ਸਿੰਗੀ ਵੀ, ਤੋਰੀ ਮਾੜੀ ਪੁੱਤ।
ਲੈ ਯਾਰ ਤੋਰ ਲਾ ਯਾਰ ਭੈਣ ਚੋਦ।
ਗੁਰੂਆ ਸਾਰੀ ਮੰਡੀ ਦਾ ਸ਼ਿੰਗਾਰ ਆ ਬੱਕਰਾ ਕਿਤੇ ਆਇਆ
ਦਸ ਦਿਨ ਦਾਣੇ ਦੂਣੇ ਪਾ ਕੇ ਵੀਰੇ ਯਾਰ ਤੂੰ ਬਣਾਇਆ ਪੂਰਾ ਟੌਪ ਦਾ ਬਣ ਜੂਗਾ।
ਖੁੱਲੇ ਜਿਹੇ ਹੋ ਜਾ ਮੁੰਡੇ, ਲੈ ਉਧਰ ਮੋੜ।
ਕਿੱਡਾ ਕੰਬਲ
ਬੱਕਰਾ ਦਾ ਭਾਰੀ ਹੱਡ ਬਹੁਤ ਹੈ,
ਬੱਕਰਾ ਯਾਰ ਭੈਣ ਚ ਮੋਹਰਾ ਕੱਟੀ ਵਰਗਾ ਕੇ ਘਰੇ ਠੱਲਿਆ ਯਾਰ।
ਛਾਤੀ ਛੂਤੀ ਖੁੱਲੀ ਹੈ, ਸੀਨਾ ਸੁਨਾ।
ਕੰਬਲ ਵੇਖ ਬੱਕਰੇ ਦਾ।
ਹਾਂ
ਉਹ ਮੈਨੂੰ ਫਿਰ ਬੋਲਣਾ ਪਊਗਾ। ਮੇਰੀ ਗੱਲ ਸੁਣ, ਰਾਜੂ ਨਹੀਂ ਦੱਸਦਾ ਤੈਨੂੰ, ਫਿਰ ਇਹ ਵੜਾਇਆ ਨਾ ਜਾਊਗਾ ਪੰਜਾਹ ਹਜ਼ਾਰ ਦਾ। ਭਾਈ ਤਾਂ ਰੱਖਣ ਵਾਲੇ ਕੰਮ 'ਚ ਜਾਂਦਾ ਰਵੇ।
ਆ ਬਸੰਤੀ ਨੂੰ ਪਰਾਂ ਕਰ।
ਬਸੰਤੀ ਚੱਲ ਬਸੰਤੀ,
ਉਹ ਨਹੀਂ ਫਿਰ ਉਹ ਗੱਲ ਤੇ ਤੇਰੀ ਗੱਲ ਤੇ ਆਦਾ ਅਸੀਂ ਤਾਂ ਰੱਖਣ ਵਾਲੇ ਲੈ ਜਾ ਤੂੰ।
ਓਏ ਕਰਦਿਆਂ ਕੁਛ ਮੇਰਾ ਤਾਇਆ।
ਬਸੰਤੀ ਨਾ ਮੱਤ ਨਾਚ ਲੈਣੀ।
ਉਹੀ ਗੱਲ ਆ ਯਾਰ।
ਓ
ਵਾਹ
ਯਾਰ ਮੰਨਦੀ ਨਹੀਂ, ਮੈਂ ਕੀ ਕਰਾਂ ਹੁਣ, ਮੰਨਦੀ ਨਹੀਂ ਅਗਲਾ।
ਫੇਰ ਦਿਲ ਨਹੀਂ ਰਾਜੂ ਰਹਿਣ।
ਤੈਨੂੰ ਪਤਲਾ ਕਰੀ ਖੜਾ।
ਹਾਂ,
ਓਏ ਮੈਨੂੰ ਨਾ ਦੇ ਪੰਜ ਸੌ ਦਾ ਲੋਟ ਤੂੰ।
ਲੈ ਛੋਟਾ ਵੇਖ ਤੂੰ,
ਸਾਨ ਖਰੀਦਣੇ ਸਸਤੇ ਕਰੋ।
ਉਹ ਤੂੰ ਰੱਖਣਾ, ਤੂੰ ਦਿਲ ਧਰ ਕੇ ਲੈ ਕੇ ਜਾ ਯਾਰ।
ਹੈਂ
ਕੰਨ ਚ ਦੱਸ ਦੇ।
ਹੋਰ ਜਾ ਭਰਾ ਓਏ।
ਪੰਜਾਬ ਦੇ ਜਿਉਂ ਜਿਉਂ ਬੱਕਰਾ ਬੁੜਾ ਹੂ, ਬੱਚੇ ਫੇਰ ਦਊ ਅਸਲੀ।
ਆ ਪਹਿਲੀ ਦੂਜੀ ਝੋਲੀ ਚ ਨਹੀਂ ਦਿੰਦਾ।
ਪਹਿਲੀ ਦੂਜੀ ਝੋਲੀ 'ਚ ਬੱਚੇ ਨਹੀਂ ਵਧੀਆ ਕੱਢਦਾ, ਇਹ ਗੱਲ ਕਿਸੇ ਪਾਲੀ ਤੋਂ ਪੁੱਛ ਲਈ।
ਇਹ ਸਾਡੀ ਗਾਰੰਟੀ ਆ।
ਗੰਨਾ ਗੰਨਾ ਛੌਰੀ ਚ ਬਣਦਾ ਹੁੰਦਾ ਹੈ,
ਇਹ ਚੌਥੀ ਝੋਲੀ ਚ ਕੱਢਦਾ ਬੱਚੇ।
ਹਾਂ, ਗੰਨਾ ਛੌਰ 'ਚ, ਕੁੱਕੜੀ ਛੌਰ 'ਚ ਪੱਕੂਗੀ।
ਹਮੇਸ਼ਾ ਛੌਰ ਚ ਬਣਦਾ ਹੁੰਦਾ ਗੰਨਾ।
ਹਾਂ,
ਹਾਂ
ਲੈਣਾ ਆਪਦੇ ਪੜਤੇ ਨਾਲ ਹੈ ਤੁਸੀਂ।
ਖੀਰਾ ਤੁੱਕਾ ਬੱਚੇ ਨਹੀਂ ਕੱਢਦਾ।
ਬਿਲਕੁਲ।
ਭਾਈ ਯਾਰ ਚੀਜ਼ ਲਿਜਾਣੀ ਤਾਂ ਫਿਰ ਚੰਗੀ ਲਓ, ਐਵੇਂ ਫਾਇਦਾ ਕੀ?
ਕਥਾ ਨਹੀਂ ਨਾ ਹੈ ਕੋਈ ਕਥਾ ਨਹੀਂ ਹੈ।
ਹੈ,
ਬੱਕਰੀਆਂ ਲਵਾਉਣ ਵਾਲੇ।
ਹੈ
ਸਾਰਾ ਮੇਲਾ ਇਕੱਠਾ ਕਰਾ ਲਿਆ ਤੂੰ ਤਾਂ। ਆਪਾਂ ਨਹੀਂ ਦੇਣਾ ਯਾਰ।
ਓ ਬਾਈ, ਇਹ ਤਾਂ ਲੰਡੇ ਗਧੇ ਦੀ ਸਹੁੰ ਖਾ ਗਏ, ਤੂੰ ਬਛੇਰੇ ਦੀ ਖਾ ਕੇ ਥੱਲੇ ਉਤਰਿਆ, ਮਾਰ ਸਵਾਰੀ ਤੋਂ ਥੱਲੇ ਛਾਲ। ਇਹ ਆ ਚੱਕ ਪੂਰਾ, ਇਹਨਾਂ ਦੀ ਗੱਲ ਤੇ ਫੁੱਲ ਝਾੜ ਤੂੰ, ਮੈਂ ਤੈਨੂੰ ਦਲਾਲੀ ਵੀ ਛੱਡੀ, ਪੂਰਾ ਤੀਹ ਹਜ਼ਾਰ ਦਾ ਵੇਚਤਾ।
ਉਹ ਤੀਹ ਹਜ਼ਾਰ ਤੂੰ ਦੇਈ ਜਾਂਦੇ ਯਾਰ।
ਦੇ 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 ਪੈਂਹਠ ਦਾ ਆ ਆ ਪਾਰਸਾ ਗਲਤ ਤੇਰੇ, ਪਾਰਸਾ ਗਲਤ।
ਚੱਲ ਹੋ ਗਿਆ, ਹੋ ਗਿਆ, ਹੋ ਗਿਆ।
ਜੇ ਵਪਾਰੀ ਨੂੰ ਤਾਂ ਘਾਟਾ ਜੇ ਵਾਧਾ ਹੈ।
ਇਹ ਰੱਖਣ ਕਰਕੇ ਦਿੱਤਾ ਤੈਨੂੰ।
ਹਾਂ, ਤੂੰ ਖੁਸ਼ ਹੈ ਨਾ?
ਹਾਂ, ਵਾਹ ਜੀ ਵਾਹ। ਚੱਲ ਰੱਖਣ ਵਾਲੇ ਘਰੇ
ਤੂੰ ਖੁਸ਼ ਵੀ ਹੈ? ਤੇਰੇ ਨਾਲ ਦੇ ਨੂੰ ਪੁੱਛ। ਉਰੇ ਆ, ਉਰੇ ਆ। ਕੱਲ ਨੂੰ ਓਏ ਖੜ ਜਾ ਯਾਰ, ਆ ਵੀਡੀਓ ਬਣਾਈ ਓਏ, ਕੱਲ ਨੂੰ ਲੋਕ ਮੈਨੂੰ ਗਾਲਾਂ ਨਾ ਦੇਣ।
ਹੁਣ ਤਾਂ ਬਾਗੋ ਗਿਆ।
ਤੂੰ ਖੁਸ਼ ਹੈ ਵੇਚਣ ਵਾਲਿਆ?
ਆਪਾਂ ਜਦੋਂ ਯਾਰ ਚੰਗੀ ਤਰ੍ਹਾਂ ਜਾਂਦਾ ਯਾਰ।
ਲੋਕ ਐ ਕਹਿੰਦੇ ਨੇ ਤੂੰ ਧੱਕੇ ਨਾਲ ਬੱਕਰੇ ਫੜਾ ਦਿੰਦੇ ਲੋਕਾਂ ਦੇ।
ਹਾਂ, ਮੈਂ ਰੱਖਣ ਵਾਲੇ ਖਾਤਰ ਦੇਤਾ
ਉਹਨੇ ਪੁੰਨ ਕੀਤਾ ਰੱਖਣਾ ਖਾਣ।
ਇਹ ਕਮੈਂਟਾਂ 'ਚ ਮੈਨੂੰ ਗਾਲਾਂ ਕੱਢਦੇ ਨੇ ਲੋਕ।
ਵੀਰੇ।
ਮੈਂ ਕਹਿੰਦਾ ਤੁਸੀਂ ਗਾਲਾਂ ਕੱਢਣ ਵਾਲੇ ਜਿਉਂਦੇ ਰਹੋ।
ਉਹ ਤਾਂ ਬੇਵਕੂਫ ਕੱਢੂ ਗਾਲਾਂ ਯਾਰ, ਜਿਹਨੂੰ ਪਤਾ
ਅਠਾਈ ਦੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਨੂੰ ਬੋਲਣਾ ਪਊ।
ਮੈਂ ਮਾਲ ਵੇਚਣਾ ਲੋਕਾਂ ਦਾ, ਮੰਡੀਆਂ 'ਚੋਂ ਭੱਜ ਕੇ ਨਹੀਂ ਜਾਂਦਾ ਰਾਜੂ।
ਅਠਾਈ ਤੇ ਵੱਢਣ ਵਾਲੇ ਲਾਈ ਜਾਂਦੇ ਆ ਤੇ ਤੀਹ ਦਾ ਪਾਸੇ ਪਰ ਰੱਖਣ ਵਾਲੇ ਹਿਸਾਬ ਨਾਲ ਦੇਈ ਜਾਂਦੇ ਆ।
ਅਰ ਨਾਲੇ ਇਹਨੇ ਮੈਨੂੰ ਕਹਿਤਾ ਮੈਨੂੰ ਦਲਾਲੀ ਨਹੀਂ ਦਿੰਦਾ, ਨਹੀਂ ਦਲਾਲੀ ਦੇ ਕੇ ਤੋਰੂ ਖੁਸ਼ ਕਰਕੇ ਵਿਚਾਰਾ।
ਹਾਂ, ਇਹ ਆਪਾਂ
ਤੇਰੇ ਨਾਲ ਥੋੜਾ
ਇਹ ਵਪਾਰੀ ਬੰਦੇ ਨੇ, ਸਾਡਾ ਦਿਲ ਨਹੀਂ ਤੋੜਦੇ ਇਹ।
ਗੱਲ ਨਹੀਂ ਦਿੰਦਾ, ਨਹੀਂ ਦਿੰਦੇ।
ਤੇਰੀ ਦਲਾਲੀ ਨਾਲ ਥੋੜਾ ਮਰਦਾ।
ਖੁਸ਼ ਹੈ ਹੁਣ? ਜੇ ਹਜੇ ਵੀ ਮਾੜਾ ਦੱਸਦੀ ਹੈ
ਦਊ ਦਲਾਲੀ ਦਾ।
ਨਹੀਂ, ਮੈਂ ਨਹੀਂ ਦਿੰਦਾ।
ਨਾ, ਹਲੇ ਮਾੜਾ ਤਾਂ ਨਹੀਂ, ਖੁਸ਼ ਹੈ? ਦੇ ਰੁਪਈਏ ਫਿਰ ਹੁਣ।
ਨਹੀਂ, ਰਾਜੂ ਨੂੰ ਦਿਓ ਯਾਰ ਦਲਾਲੀ, ਰਾਜੂ।
ਉਹ ਇੰਨੇ ਦਾ ਹੋਰ ਫਿਰ ਪਤਾ ਇਹਨੂੰ ਕਹਿੰਦਾ ਰੱਖਣ ਵਾਲੇ ਪਾਸੇ ਜਾਂਦਾ ਯਾਰ।
ਆਸੇ ਵਪਾਰੀ ਦਾ ਦਿਲ ਨਹੀਂ ਤੋੜਦੇ ਵੀ ਤੇਰੇ ਘਰੇ ਜਾ ਕੇ ਫੁੱਲ ਚਾੜੀਏ ਤੇਰੇ, ਕਿਸੇ ਦੀ ਵਾਧਾ ਹੋਵੇ ਕਿਸੇ ਦਾ।
ਹਾਂ, ਕਿ ਨਹੀਂ ਤਾਂ ਆਪਾਂ ਨੇ ਰੱਖਣ ਵਾਲੇ ਪਾਸੇ ਜਾਂਦਾ ਯਾਰ।
ਨਹੀਂ ਤੇਰਾ ਕਿਹੜੇ ਦਿਲਾਂ ਵਿਹੜੇ ਮੱਥਾ ਮਾਰੀ ਨਾ ਤੇਰੀ ਦਲਾਲੀ ਨੇ ਫਿਰ ਇਹ ਹੱਕ ਬਣਦਾ ਇਹਨਾਂ ਦਾ ਵੀ ਤੇਰਾ ਵੀ ਬੱਕਰੇ ਨਾਲ।
ਗੂਗਲ ਪੇ ਕਰਾਓ।
ਲੈ ਦਿਓ ਜੀ ਭਾਈ ਪੈਸੇ। ਇਹ ਅਸਾਈ ਵਾਲਾ ਵਿੱਚੇ ਪਾਤਾ, ਦੋ ਹਜ਼ਾਰ ਆ ਗਿਆ,
ਆ ਸਾਈ ਵਾਲਾ ਪਾ ਲਿਆ ਵਿੱਚ, ਠੀਕ ਆ।
ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ ਹਜ਼ਾਰ ਤੀ ਬਾਈ ਤੇਰੀ ਜੇਬ ਚ। ਪੱਚੀ ਤੀ,
ਬਸ ਪੂਰੀ।
ਪੱਚੀ ਦੇਤਾ ਬਾਈ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਬਣਾ ਦਾਂਗੇ ਦੁਬਾਰੇ ਵੀ।
ਤੇ ਦੁਬਾਰੇ ਗਿਣ ਲਈ ਬਾਈ, ਕਿਤੇ ਕਿਤੇ ਧੋਖਾ ਹੋ ਜੇ ਤੇਰੇ ਨਾਲ। ਐਸਿਆਂ ਚ ਕਿਸੇ ਨਾਲ ਧੋਖਾ ਨਹੀਂ ਕਰਾਉਂਦੇ, ਮੰਡੀ ਦੇ ਅੰਦਰ ਖੜੇ ਆ।
ਅਠਾਈ, ਉਨੱਤੀ, ਤੀਹ ਦੁਬਾਰਾ ਗਿਣ ਲੈ ਵੀਰ। ਖੁਸ਼ ਹੋ? ਵਾਹ ਬਾਈ ਵਾਹ, ਜਿਉਂਦਾ ਰਹਿ।
ਆਪਣੇ ਉਹ ਮੁਕਤਸਰ ਵਾਲੇ ਪਤਾ ਨਹੀਂ ਕਿੱਥੇ ਜਾ ਵੜੇ।
ਬਹੁਤ ਚੰਗਾ ਬੱਕਰਾ ਵਿਕਿਆ ਜੀ ਜੋਗੇ ਵਾਲੇ ਮੰਡੀ ਤੇ ਤੁੰਗਲ, ਇਹਦੇ ਤੁੰਗਲ ਵਾਲੀ ਮੰਡੀ ਹੈ ਜਿਹੜੀ ਪੁਰਾਣੀ, ਉਹ ਅੱਜ ਜੋਗੇ ਵਾਲੇ ਲੱਗ ਚੁੱਕੀ ਮੰਡੀ। ਅੱਡਾ ਬਦਲਿਆ ਗਿਆ, ਬੰਦੇ ਉਹੀ ਨੇ। ਹਾਂ, ਬੰਦੇ ਉਹੀ ਨੇ ਤੇ ਬੋਕ ਬੱਕਰੀਆਂ ਵੀ ਉਹੀ ਨੇ, ਤੰਬੂ ਵੀ ਉਹੀ ਨੇ, ਗੱਡੀਆਂ ਵੀ ਉਹੀ ਨੇ, ਜ਼ਮੀਨ ਬਦਲੀ ਗਈ ਬਸ, ਗੱਲ ਕੁਛ ਨਹੀਂ।
ਹਾਂ,
ਹਰਿਆਣੇ ਚ ਆਈ।
ਹਰਿਆਣੇ ਚ ਆ ਗਈ ਬਹੁਤ ਵਧੀਆ ਮੰਡੀ ਤੇ ਗੱਡਤੀ ਇੱਥੇ ਝੰਡੀ ਹੈ।
ਇੱਕ ਤਾਂ ਵੀਰੇ ਪਹਿਲਾਂ ਰਾਜੂ ਰਾਜੂ ਜੀ ਦੋ ਮਿੰਟ।
ਦਿਨ ਵੀ ਉਹੀ ਵੀਰਵਾਰ ਦਿਨ ਹੈ। ਹਾਂ,
ਇੱਕ ਤਾਂ ਅਸੀਂ ਪਹਿਲਾਂ ਜੋ ਕੇ ਲਿਆਉਂਦੇ ਆ ਬਾਈ ਆਪ ਮਾਲ, ਜਿਹੜਾ ਅਸੀਂ ਚੀਜ਼ ਲਿਆਉਣੇ ਆ, ਠੀਕ ਆ। ਅੱਗੇ ਭਲਾ ਕਿਵੇਂ ਮਰਜ਼ੀ ਕਹੀ ਜਾਣ, ਜਿਵੇਂ ਇਹ ਕਹੀ ਜਾਂਦੇ ਸੀ ਅਠਾਈ ਹਜ਼ਾਰ ਦਾ ਵੱਢਣ ਨਾਲ ਲਾਈ ਜਾਂਦਾ ਸੀ, ਆਪਾਂ ਤੀਹ ਲੈ ਲਾਉਂਦੇ ਤਾਂ ਇਹਨਾਂ ਸਾਹਮਣੇ ਵੀ
ਲਾਉਂਦਾ ਸੀ ਲਾਉਂਦਾ ਸੀ।
ਯਾਰ ਚੱਲ ਮਾ ਆਪਣੇ ਮਹਾਰਾਜ ਮਹਾਰਾਜ ਲੈਣੀਆਂ ਕਰੇ ਇਹਨਾਂ ਨੂੰ।
ਓਏ ਇਹਦੀ ਜਾਨ ਬਚ ਗਈ ਓਏ। ਇਹਨਾਂ ਨੂੰ ਵਾਧਾ ਕਰੇ। ਚੱਲ ਇਹਨਾਂ ਦੇ ਪਸੰਦ ਆ ਗਿਆ, ਕਹਿੰਦੇ ਬਾਈ ਰਾਜੂ ਸੌਦਾ ਕਰਾ ਦੇ। ਮੈਂ ਕੀ ਹੋ ਗਿਆ, ਸੌਦਾ ਕਰਾਤਾ।
ਚੂਹਾ ਵੀ ਪਿਆ
ਜਿਹੜੇ ਮੇਰੇ ਰਲੇ ਹੋਏ ਨੇ ਦੋ ਰੁਪਏ ਉਹ ਮੈਨੂੰ ਦੇਣੇ ਹੁੰਦੇ ਨੇ ਲੋਕਾਂ ਨੇ, ਮੇਰੇ ਮੁਕੱਦਰ ਚ ਨੇ।
ਬਾਈ ਇਹ ਜਿਹੜੇ ਬੋਕਾਂ ਦੀ ਚਾਰ ਚਾਰ ਹਜ਼ਾਰ ਫੀਸ ਲੈਂਦੇ ਆ, ਚਾਰ ਚਾਰ ਹਜ਼ਾਰ ਫੀਸ ਲਈ ਜਾਂਦੇ ਲੋਕ ਬੋਕਾਂ ਦੀ।
ਹਾਂ।
ਇਹ ਜਿਹੜੇ ਚੰਗੇ ਬੋਕਾਂ, ਜਿਹੜੇ ਚੰਗੇ ਬੱਚੇ।